ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਬਾਈ ਰਾਜ ਕੋਲੇ ਪਿੰਡ ਸਹਿਣਾ ਜੀ। ਦੋ ਤੁਹਾਨੂੰ ਜਾਨਵਰ ਦਿਖਾ ਦਿਆਂਗੇ, ਇੱਕ ਪੰਜਾਬ ਵਾਲੀ ਜਰਸੀ ਸੂਈ ਸਵਾਈ ਚੰਗੀ ਆ ਜੀ, ਤੇ ਇੱਕ ਤੁਹਾਨੂੰ ਸ਼ਾਹੀਵਾਲ ਦਿਖਾ ਦਿਆਂਗੇ। ਗੱਲਬਾਤ ਬਾਈ ਨਾਲ ਕਰਾਵਾਂਗੇ, ਸਾਰੀ ਜਾਣਕਾਰੀ ਲੈ ਕੇ ਦੇਵਾਂਗੇ। ਤੇ ਪਸ਼ੂ ਕਾਫੀ ਖੜੇ ਆ ਜੀ, ਸੰਪਰਕ ਬਾਈ ਨਾਲ ਤੁਸੀਂ ਕਰ ਸਕਦੇ ਹੋ। ਮੱਝਾਂ ਵੀ ਖੜੀਆਂ, ਮੱਝਾਂ ਗੱਭਣਾਂ। ਠੀਕ ਆ ਜੀ। ਸਤਿ ਸ਼੍ਰੀ ਅਕਾਲ ਬਾਈ ਰਾਜ।
ਸਤਿ ਸ੍ਰੀ ਅਕਾਲ ਬੂਟੇ, ਹੋ ਠੀਕ ਹੈ ਬਈ?
ਠੀਕ ਠਾਕ।
ਤੇ ਨੰਬਰ ਅਠਾਨਵੇਂ ਸੱਤ ਤਿੰਨ ਤਿੰਨ ਬੂਟੇ ਸੰਤਾਲੀ ਜ਼ੀਰੋ ਇੱਕ ਛੇ।
ਨੰਬਰ ਬੋਲੋ ਪਹਿਲਾਂ ਤਾਂ ਜੀ। ਕੀ ਗੱਲ ਫਿਰ ਇੰਨਾ ਗੈਪ ਕਾਹਤੋਂ ਪੈਣ ਲੱਗ ਗਿਆ ਹੁਣ?
ਬਸ ਗੈਪ ਦੇ ਵਿੱਚ ਕੰਮ ਕਰ ਜਿਆ ਜਾਂਦਾ, ਕੁਛ ਨੂੰ ਵੇਚੀ ਜਾਂਦਾ ਬੂਟੇ ਮਾਲ।
ਅੱਛਾ, ਪਹਿਲਾਂ ਵਾਲੀਆਂ ਵੀਡੀਓ ਦੇ ਆਈ ਜਾਂਦੇ ਫੋਨ?
ਹਾਂ, ਫੋਨ ਵੀ ਆਈ ਜਾਂਦੇ ਆ, ਗਾਹਕ ਵਧੀਆ ਜੁੜਿਆ ਹੋਇਆ।
ਹਾਂ, ਵਧੀਆ ਰਹਿੰਦਾ ਆਪਣਾ ਰਿਸਪੌਂਸ ਵੀਡੀਓ ਦਾ?
ਹਾਂ, ਰਿਸਪੌਂਸ ਵਧੀਆ। ਹੁਣ ਤੂੰ ਪਹਿਲਾਂ ਸਾਰਿਆਂ ਨੂੰ ਪਹਿਲਾਂ ਆਪਣੇ ਨਾਲ ਵੀਡੀਓ ਪਾਉਂਦਾ ਰਿਹਾ ਹੈ।
ਓਕੇ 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 ਸਾਲ ਤੋਂ ਪਲੱਸ ਹੋ ਗਿਆ ਨਾ ਹੁਣ ਆਪਾਂ ਨੂੰ ਵੀਡੀਓ ਕਰਦਿਆਂ ਨੂੰ, ਇੱਕ ਦੋ ਮਹੀਨੇ ਉੱਤੇ ਲੰਘ ਗਏ ਲਗਾਤਾਰ ਆਪਾਂ ਰੈਗੂਲਰ ਵੀਡੀਓ ਪਾਈਆਂ ਆਪਣੀਆਂ, ਹਨਾ?
ਹਾਂ, ਸਾਲ ਤੋਂ ਉੱਪਰ ਹੀ ਹੋ ਗਿਆ। ਹਾਂ, ਦੋ ਤਿੰਨ ਮਹੀਨੇ ਉੱਤੇ। ਹਾਂ, ਉਹ ਤਾਂ ਦੋ ਸਾਲ ਹੀ ਹੋ ਗਏ ਤੈਨੂੰ ਪਹਿਲਾਂ ਤਾਂ ਪਾਉਂਦੇ ਨੂੰ, ਲਗਾਤਾਰ ਜਾਣੀ ਕਿ ਸਵਾ ਡੇਢ ਸਾਲ ਹੋ ਗਿਆ।
ਓਕੇ ਓਕੇ ਲਗਾਤਾਰ। ਓਕੇ।
ਹਾਂ,
ਤੇ ਰਾਜ ਫਿਰ ਅੱਜ ਕਿੰਨੀਆਂ ਬੈੜਾਂ ਦਿਖਾਉਣੀਆਂ?
ਅੱਜ ਦੋ ਵਹਿੜਾਂ ਨੇ, ਇੱਕ ਤਾਂ ਸਾਹੀਵਾਲ ਵਾਲਾ, ਇੱਕ ਜਰਸੀ ਆ, ਪਿਓਰ ਪੰਜਾਬ ਵਾਲੀ,
ਓਕੇ। ਤੇ ਸ਼ਾਹੀਵਾਲ ਚੰਗੇ ਰਿਕਾਰਡ ਵਾਲੀ ਹੈ ਇਹ ਵੀ, ਹਨਾ? ਤੇ
ਪੂਰੀ ਠੰਡੀ ਸੀਲ ਤੇ ਫੁੱਲ ਦੁੱਧ, ਵਧੀਆ ਚੰਗੇ ਰਿਕਾਰਡ ਵਾਲੀ ਆ।
ਤੇ ਨੰਬਰ ਬੋਲਤਾ ਹੀ ਬਾਈ।
ਨੰਬਰ ਅਠਾਨਵੇਂ ਸੱਤ ਤਿੰਨ ਤਿੰਨ ਬੂਟੇ ਸੰਤਾਲੀ ਜ਼ੀਰੋ ਇੱਕ ਛੇ, ਜ਼ਿਲ੍ਹਾ ਬਰਨਾਲਾ, ਪਿੰਡ ਸਹਿਣਾ, ਤਹਿਸੀਲ ਤਪਾ।
ਪਿੰਡ ਸਹਿਣਾ, ਜ਼ਿਲ੍ਹਾ ਤਹਿਸੀਲ। ਓਕੇ
ਨੇੜੇ ਆਪਾਂ ਨੂੰ ਪੱਖੋ ਕੈਂਚੀਆਂ ਤੇ ਭਦੌੜ ਰਹਿ ਜਾਂਦਾ, ਪੰਜ ਕਿਲੋਮੀਟਰ ਹੀ ਭਦੌੜ ਆ, ਪੰਜ ਕਿਲੋਮੀਟਰ ਹੀ ਪੱਖੋ ਕੈਂਚੀਆਂ।
ਓਕੇ ਜੀ। ਹੂੰ ਤੇ ਜਿਹੜੀ ਰਾਜ ਆ,
ਨਹਿਰ ਵਾਲੇ ਅੱਡੇ ਤੋਂ ਘਰ ਆਪਣਾ ਸਿੱਧੂ ਪੱਤੀ ਜਾ, ਸਿੱਧਾ ਪੁੱਛ ਕੇ ਆ ਸਕਦਾ।
ਓਕੇ ਜੀ। ਰਾਜ ਜਿਹੜੀ ਆਪਾਂ ਪਹਿਲੇ ਨੰਬਰ ਤੇ ਜਰਸੀ ਦੇਖੀ ਜਾਂਦੇ ਪੰਜਾਬ ਵਾਲੀ ਵੀਰੇ, ਕੀ ਡਿਟੇਲ ਹੈ ਇਹਦੀ?
ਇਹ ਬੂਟੇ ਦਾ ਪਲੂਣ ਦਾ ਰਿਕਾਰਡ ਹੈਗਾ ਸਤਾਰਾਂ ਕਿਲੋ ਦਾ।
ਸਤਾਰਾਂ। ਐਤਕੀ ਫਿਰ ਕਿੰਨਾ ਦੁੱਧ ਕੱਢ ਦੂ?
ਹਾਂ, ਐਤਕੀ ਉੱਨੀ ਅਠਾਰਾਂ ਉੱਨੀ ਦੇ ਪਲੱਸ ਚੱਲੂ, ਐਵੇਂ ਝੂਠ ਮਾਰਨ ਦਾ ਕੋਈ ਫਾਇਦਾ ਨਹੀਂ, ਚੌਵੀ ਕਹਿ ਦਈਏ, ਪੱਚੀ ਕਹਿ ਦਈਏ, ਐਂ ਗਰਮੀ ਦਾ ਮੌਸਮ ਆ, ਅਠਾਰਾਂ ਉੱਨੀ ਦੇ ਦੇ ਅਠਾਰਾਂ ਉੱਨੀ ਬਹੁਤ ਆ।
ਓਕੇ। ਕਦੋਂ ਸੂਈ ਹੈ ਜੀ?
ਇਹ ਰਾਤ ਸੂਈ ਆ ਬੂਟੇ।
ਰਾਤ ਸੂਪੀ। ਤੇ ਜੇਰ ਵੀਰੇ
ਜੇਰ ਵੀਰੇ ਵੀਡੀਓ ਬਣੀ ਵੀ ਆ ਸਾਰੀ, ਕਲੀਅਰ ਆ, ਓਕੇ ਆ, ਕੰਪਲੀਟ ਆ।
ਕੰਪਲੀਟ?
ਜੇਰ ਜੇ ਕੋਈ ਦੇਖਣੀ ਚਾਹੁੰਦਾ ਤਾਂ ਆ ਕੇ ਦੇਖ ਵੀ ਲਵੇ, ਵੀਡੀਓ ਮੇਰੇ ਕੋਲ ਬਣੀ ਵੀ ਆ, ਦਿਖਾ ਵੀ ਦੇਵਾਂਗੇ।
ਖੋਲੋ ਜੀ। ਓਕੇ, ਤੋਰਾ ਕਰਾਓ ਚੈੱਕ, ਤੋਰਾ ਕਰਾਓ ਚੈੱਕ।
ਤੋਰਾ ਚ ਕਰਾਉਣਾ ਬੂਟੇ।
ਓਕੇ ਜੀ। ਤੇ ਰਾਜ ਦੁੱਧ ਫੈਟ ਵਾਲਾ ਪਾਉਂਦੀਆਂ ਨਾ ਬਾਈ ਇਹ?
ਫੈਟ ਵਾਲਾ ਦੁੱਧ ਆ ਵੀਰੇ, ਬਾਈ ਕਹਿੰਦੇ ਕੋਈ ਨਹੀਂ ਖਾਸ ਬੰਦੇ ਨੂੰ ਦੇ ਦੂ ਤਸੱਲੀ।
ਹੂੰ ਜਮਾ ਅਸਲ ਅਸਲ ਜਰਸੀ ਐ, ਨਹੀਂ ਵੀ ਕਹਿਣ ਦੀਆਂ ਗੱਲਾਂ।
ਪਿਓਰ ਪੰਜਾਬ ਵਾਲੀ ਆ, ਸੌ ਦੀ ਸੌ ਆ ਬੂਟੇ, ਕੋਈ ਨੜਿਨਵੇਂ ਵੀ ਨਹੀਂ ਕਹਿ ਸਕਦਾ।
ਹੂੰ ਸੂਆ ਦੂਜਾ ਸੂਈ ਵੀ ਆ।
ਹਾਂ, ਦੂਜਾ ਸੂਆ ਰੀਜਨਲ,
ਹੂੰ ਆਹ ਦੇਖੋ ਜੀ, ਥਣ ਲੇਵੇ ਦੀ ਪੂਰੀ ਸਾਫ, ਪੂਰਾ ਫਿੱਟ ਫਾਟ ਲੇਵਾ। ਲੈ ਚਲੋ, ਆਹ ਦੇ।
ਬਾਕੀ ਥੱਲੇ ਥੱਲੇ ਕਰੀ ਆ ਬੂਟੇ, ਐ ਨੀ ਕੋਈ ਗੱਲ, ਸੋਨੇ ਦਾ ਰੁਪਈਆ ਜੇ ਕੋਈ ਲਿਜਾਊ ਫਾਇਦਾ ਵਾਲਾ ਦੁੱਧ ਦੇਊ, ਐ ਨਹੀਂ ਕੋਈ ਗੱਲ।
ਹੂੰ ਓਕੇ। ਇਹੋ ਜਿਹਨੂੰ ਕਹਿਣ ਹੂੰ ਘਰ ਰੱਖਣ ਵਾਲੀ ਬੈੜ ਆ, ਦੁੱਧ ਪੀਣ ਵਾਲੀ। ਆਹ ਦੇਖੋ, ਫੇਸ ਕਰੋ ਚੈੱਕ ਇੱਕ ਨੰਬਰ।
ਹਾਂ, ਘਰ ਰੱਖਣ ਵਾਲੀ ਬੂਥੀ ਬਾਥੀ ਕੁਆਲਿਟੀ ਹੋਰ, ਐ ਨਹੀਂ ਕੋਈ ਗੱਲ, ਕਿਤੋਂ ਵੀ ਨਹੀਂ ਖੁੰਦੀ।
ਹੂੰ ਹੂੰ ਓਕੇ ਜੀ, ਓਕੇ ਜੀ। ਕਰੋ ਕੁਆਲਿਟੀ ਚੈੱਕ, ਚੰਗੀ ਆ ਜੀ, ਜਰੂਰ ਬਾਈ ਨਾਲ ਸੰਪਰਕ ਕਰਿਓ। ਆਹ ਦੇਖੋ ਜੀ, ਥਣ ਤੁਹਾਨੂੰ ਨੇੜ ਤੋਂ।
ਚੋਣ ਚਵਾ ਦੀ ਇੱਕ ਨੰਬਰ ਬੂਟੇ, ਬਹੁਤ ਠੰਡੀ ਖਰੀ ਸੀਲ।
ਹੂੰ
ਗਰਮੀਆਂ ਦਾ ਤੋਹਫਾ, ਹੁਣ ਸੀਜ਼ਨ ਹੀ ਇਹਨਾਂ ਦਾ ਆ ਗਿਆ ਯਾਰ, ਇਹ ਗੱਲ ਆ ਬੂਟੇ।
ਓਕੇ ਜੀ। ਚਲੋ ਫਿਰ ਸਾਡੋ ਰਾਜ ਬੱਚਾ ਧਾਰਾਂ ਕਰਾ ਕੇ ਚੈੱਕ।
ਕਰਦੇ ਆ ਵੀਰੇ।
ਆਹ ਦੇਖੋ, ਸਾਈਜ਼ ਚੰਗਾ, ਜਿਵੇਂ ਜਰਸੀ ਹੁੰਦੀ ਉਵੇਂ ਦੀ ਹੈਗੀ ਹੈ ਜੀ।
ਚੱਲ ਪੁੱਤ।
ਆਹ ਦੇਖੋ ਵੀਰੋ, ਬੱਚਾ ਚਾਹੁੰਦਾ ਤੁਸੀਂ ਦੇਖ ਸਕਦੇ। ਬੱਚਾ ਦਿੱਤਾ ਵੀਰੇ ਨੇ।
ਹਾਂ, ਬੱਚਾ ਆ ਗਿਆ।
ਓਕੇ ਜੀ।
ਆ ਲੈ ਪੁੱਤ,
ਬਾਕੀ ਦੀ ਗੱਲ ਸੌਦਾ ਚੰਗਾ ਹੁੰਦਾ ਬਾਈ ਦਾ ਹਰੇਕ, ਕਿਉਂਕਿ ਕਾਫੀ ਟਾਈਮ ਦਾ ਆਪਣਾ ਬਾਗ ਆ।
ਆ ਜਾ।
ਆਹ ਦੇਖੋ ਜੀ, ਬੱਚਾ ਚੁੰਗਦਾ ਵੀਰੋ, ਤੁਸੀਂ ਦੇਖ ਸਕਦੇ ਹੋ। ਤੇ ਥਣ ਥੁਣ ਬੜੇ ਡੰਗ ਮਾਰ ਕੇ ਕੱਢਿਆ ਹਨਾ ਬਾਈ।
ਮੈਂ ਕਹਿੰਦਾ ਜੋ ਬੜਾ ਚੰਗਾ ਬੂਟੇ, ਅਠਾਰਾਂ ਦੁੱਧ ਉੱਨੀ ਪਲੱਸ ਚੱਲੂ ਅਠਾਰਾਂ ਉੱਨੀ।
ਬੰਨੋ ਜੀ ਬੱਚਾ। ਆਹ ਦੇਖੋ ਜੀ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ, ਚਾਰ ਚਪੇਰੇ ਗਿੱਠ ਗਿੱਠ ਵਾਂਗੂ ਪੈਂਦੀ ਹੈ ਜੀ। ਆਹ ਦੇਖੋ, ਨਿਆਣਾ ਉੱਤਰ ਗਿਆ ਵੀਰੇ ਤੇਰਾ।
ਚਲ ਕੋਈ ਨਾ, ਇਹਦਾ ਪਾ ਲਾ ਨਾ ਪਾ ਲਾ, ਕੋਈ ਚੱਕਰ ਹੀ ਨਹੀਂ ਬੂਟੇ।
ਜਾਤ ਬਰੀਡ ਆ ਨਾ, ਤੇ ਲੇਵਾ ਲੂਵਾ ਬੜਾ ਖੁੱਲਾ ਹਨਾ ਬਾਈ।
ਹਾਂ, ਇਹਦਾ ਐਂ ਪਾ ਕੇ ਦਿਖਾ ਅਗਲਾ ਕਹਿੰਦਾ ਪਾ ਕੇ ਦਿਖਾਉਣਾ ਵੀ ਪਾਉਂਦੀ ਹੈ ਕਿ ਨਹੀਂ ਪਾਉਂਦੀ।
ਹੂੰ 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 ਓਕੇ ਜੀ,
ਇਹਨੂੰ ਕੋਈ ਚੱਕਰ ਨਹੀਂ, ਨਿਆਣਾ ਪਾ ਲਾ ਨਾ ਪਾ ਲਾ, ਚੋਣ ਚਾਣ ਇੱਕ ਨੰਬਰ।
ਓਕੇ ਜੀ। ਹੂੰ ਨਹੀਂ ਚੋਣ ਚਾਣ ਤਾਂ ਵੀਰੇ ਬਾਕੀ ਦਾ ਗਰਮੀ ਜਿਵੇਂ ਮਰਜ਼ੀ ਜਿੱਥੇ ਮਰਜ਼ੀ ਬੰਨ ਕੇ ਚੋਈ ਚੱਲਿਓ।
ਬਾਕੀ ਗਰਮੀਆਂ ਦਾ ਤੋਹਫਾ ਬੂਟੇ, ਜਿੱਥੇ ਮਰਜ਼ੀ ਬਣਨੀ, ਪੱਖੇ ਦੀ ਲੋੜ ਨਹੀਂ ਇਹਨੂੰ।
ਹੂੰ ਓਕੇ ਜੀ।
ਲੈ ਕੋਲੇ ਆ ਕੇ ਚੈੱਕ ਕਰਾ ਦੇ, ਰੂਹ ਖੁਸ਼ ਕਰ ਦੂ, ਐ ਨਹੀਂ ਕੋਈ ਗੱਲ।
ਤੇ ਧਾਰਾਂ ਧੁਰਾਂ ਦਾ ਥਾਣੀ ਦਾ। ਆਹ ਦੇਖੋ ਜੀ, ਮੈਂ ਕਿਹਾ ਕੁਆਲਿਟੀ।
ਮੱਝਾਂ ਵਰਗਾ ਚੋਣ ਐ ਨਹੀਂ ਵੀ ਝੁਲਕ ਝੁਲਕ ਜੇ ਕਰੀ ਜਾਊ। ਲੈ
ਓਕੇ ਜੀ, ਥੱਲੇ ਤੋਂ ਸੌ ਨੰਬਰ ਆ ਜਾਵਾਂ। ਆਹ ਦੇਖੋ ਜੀ। ਬਾਕੀ ਰਾਜ ਨਹੀਂ ਨਹੀਂ ਵੀਰੇ ਦਿਸੀ ਜਾਂਦਾ।
ਹਾਂ, ਗੱਲ ਨੇੜਿਓਂ ਦਿਖਾ ਦੇ ਬੂਟੇ ਆ ਕੇ, ਦਿਖਾ ਦੇ ਦਿਖਾ ਦੇ, ਕੋਈ ਨਹੀਂ।
ਆਹ ਦੇਖੋ ਜੀ, ਮੈਂ ਕਹਿੰਦਾ ਕਿਲੋ ਦੁੱਧ ਕੱਢ।
ਲੈ ਲੰਬੀ ਚਵਾਈ ਐ ਮੱਝਾਂ ਨੂੰ, ਐ ਨਹੀਂ ਵੀ ਗਾਂ ਨੂੰ ਚੁਲਕ ਚੁਲਕ ਕਰੀ ਜਾਊ।
ਹੂੰ ਨਹੀਂ ਥਣਾ ਥੁਣਾ ਦੀ ਗਾਰੰਟੀ ਆਹ ਨਿਆਣਾ ਖੋਲ ਦਿਓ ਜੀ।
ਲੈ ਨਿਆਣਾ ਖੋਲ ਕੇ ਲਾ ਲਾ ਜਾਏ ਜੀ, ਐ ਬਹਿ ਜਾ, ਕੋਈ ਚੱਕਰ ਨਹੀਂ।
ਨਹੀਂ ਇਹਨੇ ਤਾਂ ਕੀ ਕਹਿਣਾ ਵਿਚਾਰੀ ਨੇ, ਕਰਮ ਵਾਲੀ ਨੇ, ਐ ਨਹੀਂ ਕੋਈ ਗੱਲ।
ਹਾਂ, ਠੀਕ
ਤੇ ਰਾਜ ਦੁੱਧ ਤਾਂ ਦੇ ਦੇਣਾ ਚੱਲ ਇਹਨੇ ਅਠਾਰਾਂ ਤੋਂ ਉੱਨੀ ਕਿਲੋ ਦੇ ਦੂ, ਚੰਗੀ ਆ ਸਾਰੀ। ਤੇ ਪੈਸੇ ਕਿੰਨੇ ਆ ਬਾਈ?
ਪੈਸੇ ਕਰਾਂਗੇ ਬੂਟੇ, ਫੋਨ ਤੇ ਦੇ ਕੇ ਮੋੜਾਂਗੇ, ਐ ਨਹੀਂ ਕੋਈ ਗੱਲ। ਮਗਰ ਮੂਹਰ ਦਾ ਹਵਾਨਾ
ਆਹ ਬਾਲਟੀ ਚੱਕੋ ਜੀ। ਹੂੰ ਮਗਰ ਮੂਹਰ ਦਾ ਹਵਾਨਾ ਆ ਗਿਆ ਜੀ। ਆਹ ਦੇਖੋ, ਨੇੜ ਤੋਂ ਕਰਾਵਾਂ ਤੁਹਾਨੂੰ ਚੈੱਕ। ਆਹ ਦੇਖੋ,
ਪਹਿਲਾਂ ਤੋਂ ਨਾੜ ਨੂੜ ਦਿਖਾ ਦੇ, ਬਾਹਲੀ ਚੰਗੀ ਲੱਗੀ ਆ, ਰੱਸੇ ਵਰਗੀ ਆ।
ਆਹ ਦੇਖੋ ਸਟਰੋਂਗ।
ਲੈ ਪੈਪ।
ਹੂੰ ਬਰੀਕ ਬੇਂਜ ਵੀ ਚੰਗੀਆਂ ਹਨਾ।
ਹਾਂ, ਮੈਂ ਕਹਿੰਦਾ ਕਿਤੋਂ ਵੀ ਨਹੀਂ ਖੁੰਝੀ ਯਾਰ, ਤੇਰੀ ਗੱਲ ਕਰ ਗਈ ਆ।
ਓਕੇ, ਤੇ ਫਿਰ ਡਿਮਾਂਡ ਫੋਨ ਤੇ।
ਨਹੀਂ ਫੇਰ ਬਹਿ ਜਾ ਮਾਂ, ਠੀਕ ਠੰਡੀ ਤਾਂ ਇੰਨੀ ਆ।
ਹੂੰ ਆਹ ਦੇਖੋ ਜੀ, ਮੈਂ ਕਹਿੰਦਾ ਕੋਈ ਚੱਕਰ ਚੱਕਰ ਤੇ ਡਰ ਵਾਲੀ ਕੋਈ ਗੱਲ ਨਹੀਂ।
ਲੈ ਨਿਆਣਾ ਪਾਲਾ ਨਾ ਪਾਲਾ, ਲੈ
ਬਾਕੀ ਦਾ ਪੀਲਾ ਬੋਲਾ ਆਪਣੇ ਸਾਹਮਣੇ ਆ ਹਨਾ।
ਨਿਆਣੇ ਦਾ ਇਹਨੂੰ ਕੋਈ ਚੱਕਰ ਨਹੀਂ, ਸੀਲ ਠੰਡੀ ਇੰਨੀ ਆ, ਜਵਾਕ ਝੋਈ ਜਾਣ ਭਾਵਾਂ ਦੀ।
ਬਾਕੀ ਦਾ ਬਾਈ ਦਾ ਆਪਾਂ ਇੰਨੀਆਂ ਵੀਡੀਓ ਪਾ ਦਿੰਦੇ, ਕੋਈ ਜੇਰ ਜੂਰ ਦਾ ਲਾਂਭਾ ਨਹੀਂ ਆਪਾਂ ਨੂੰ ਆਇਆ ਕਦੇ।
ਜੇਰ ਦੀ ਓਕੇ ਹੂ, ਗਾਰੰਟੀ ਹੂ ਫੁੱਲ, ਜਿਹੜੀ ਕਹਿ ਕੇ ਦੇਦੀ ਵੀਡੀਓ ਦਿਖਾਵਾਂਗੇ।
ਸ਼ਾਹੀਵਾਲ ਦੀ ਗੱਲ ਕਰ ਲਈਏ ਵੀਰੇ ਹੁਣ।
ਸਾਹੀਵਾਲ ਬੂਟੇ ਜੀ ਦੂਜੇ ਸੂਬਰੇ ਨਾਲ ਦੇ ਪਿੰਡੋਂ ਹੀ ਲਈ ਆਪਾਂ।
ਸੀਲ ਸਾਊ ਕਿਵੇਂ ਆ?
ਮੈਂ ਕਹਿੰਦਾ ਅੰਤ ਹੀ ਨਹੀਂ ਕੋਈ। ਲੈ
ਫੇਰਿਓ ਹੱਥ ਉੱਥੋਂ। ਆਹ ਦੇਖੋ ਜੀ, ਜੇ ਠੰਡੀਆਂ ਹੋਣ ਤਾਂ ਇਹਨਾਂ ਨਾਲ ਦੀ ਚੀਜ਼ ਕੋਈ ਨਹੀਂ ਹਨਾ।
ਲੈ ਲੈ
ਆਹ ਦੇਖੋ ਜੀ, ਕੁਆਲਿਟੀ ਕਰੋ। ਕਿੰਨੇ ਦਿਨ ਬਾਕੀ ਰਹਿ?
ਲੈ ਪੈਰਾਂ ਨੂੰ ਹੱਥ ਲਾਈ ਚੱਲ ਇਹਦੇ, ਸੀਲ ਤਾਂ ਇੰਨੀ ਭਰਾਵਾ ਜਿੰਨੀ ਕਹਿੰਦੇ।
ਕਿੰਨੇ ਦਿਨ ਬਾਕੀ? ਬਾਕੀ ਕਿੰਨੇ ਦਿਨ?
ਇਹਦੇ ਦਿਨ ਬੂਟੇ ਲੈ ਜੂ ਅੱਠ ਨੌ ਦਿਨ।
ਅੱਠ ਤੋਂ ਨੌ ਦਿਨ ਬਾਕੀ।
ਹਾਂ, ਦੁੱਧ ਵੀਰੇ ਨੇ ਦਿੱਤਾ ਤੇਰਾਂ ਕਿਲੋ ਚੌਦਾਂ ਬਣਾਉਣ ਨੇ, ਪੰਦਰਾਂ ਦੀ ਐਵਰੇਜ ਮੰਨ ਕੇ ਲੈ ਲੈ।
ਤੇ ਦੁੱਧ ਕਿੰਨਾ ਕੱਢੂਗੀ ਬਾਈ ਸਹੀ ਜਾ ਤੇ ਐਤਕੀ? ਤੇ ਬਾਕੀ ਦੀ ਗੱਲ ਫੈਟ ਇਹਦੀ ਚੰਗੀ ਆਉਂਦੀ ਆ, ਮੱਝ ਦੇ ਬਰਾਬਰ ਜਮਾ।
ਪੰਜ ਸਾਢੇ ਪੰਜ ਫੈਟ ਵਾਲਾ ਦੁੱਧ ਪਾਊਗੀ।
ਖੋਲੋ ਜੀ, ਵੱਡੇ ਸਾਈਜ਼ ਦੀ ਆ ਗਈ ਜੀ, ਛੋਟੇ ਛੋਟੇ ਸਿੰਗ ਆ, ਕਹਿੰਦੀ ਕੁਛ ਨਹੀਂ। ਠੀਕ ਆ ਜੀ, ਕੁਆਲਿਟੀ ਪੂਰੀ ਚੰਗੀ, ਫੋਟੋਆਂ ਜੀ।
ਸੀਲ ਠੰਡੀ ਵਾਲੀ ਆ। ਲੈ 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 ਰੱਸਾ ਛਿੜਤਾ ਉੱਤੇ।
ਮੈਂ ਕਿਹਾ ਕੋਈ ਚੱਕਰ ਹੀ ਨਹੀਂ ਇਹੋ ਜਿਹਾ, ਭਾਵੇਂ ਰੱਸਾ ਛੱਡ ਕੇ ਥੱਲੇ ਵੜਿਆ ਰਹੇ।
ਲੈ ਲੈ ਮੈਂ ਕਹਿੰਦਾ ਯਾਰ ਜਵਾਕਾਂ ਵਾਲੇ, ਲੈ ਬਿਨਾਂ ਨਿਆਣੇ ਤੋਂ ਬਾਹਰ ਰੂ ਕੋਈ, ਬਿਨਾਂ ਨਿਆਣੇ ਤੋਂ ਇੰਨੀ ਸ਼ੀਲ ਆ, ਪਿਓਰ ਸਾਹੀ ਵਾਲਾ ਜਿਹਨੂੰ ਕਹਿੰਦੇ ਆ, ਬਰਾਮ ਨਾਲ ਗਾਰੰਟੀ ਫੁੱਲ।
ਹੂੰ ਆਹ ਦੇਖੋ ਜੀ, ਮੈਂ ਕਿਹਾ ਤੋਹਫਾ ਹੀ ਹੈ ਜੀ ਗਰਮੀ ਦਾ ਨਾ। ਆਹ ਦੇਖੋ ਜੀ, ਕਮਾਲ ਆ ਹਨਾ। ਨਹੀਂ ਵੀਰੇ ਠੀਕ ਆ, ਲੈ ਚਲੋ ਬਾਹਰ ਨੂੰ ਕਰਾ ਦਈਏ ਤੋਰੇ। ਪੰਦਰਾਂ ਕਿਲੋ ਦੁੱਧ ਦੇ ਦਿਓ ਐਤਕੀ ਫਿਰ।
ਆਹ ਦੇਖੋ ਜੀ, ਤੇ ਬਾਕੀ ਦਾ ਸਮੀ ਪਲੀ ਵੀ ਵੀ ਚੰਗੀ ਆ ਹਨਾ।
ਜਿੰਦ ਜਾਨ ਵਾਲੀ ਬੈੜ ਆ ਬੂਟੇ, ਐ ਨਹੀਂ ਵੀ ਕੋਈ ਕਿਸੇ ਪਾਸੇ ਖੁੰਝੀ ਆ ਹੈ।
ਹੂੰ ਹੂੰ ਠੀਕ ਆ ਵੀਰੇ।
ਜਿਹੜਾ ਲੈ ਗਿਆ ਯਾਦ ਹੀ ਕਰੂ। ਮੱਝ ਤੇ ਅੱਜ ਡੂਢ ਲੱਖ ਲੱਗਦਾ।
ਦੁੱਧ ਭਾਵੇਂ ਦੀ ਕਿਲੋ ਘੱਟ ਦੇ ਦੇ, ਪਰ ਸ਼ਰਾਰਤ ਕਰਨ ਵਾਲੀ ਨਹੀਂ।
ਸੀਲ ਸਾਊ ਆ ਫੁੱਲ, ਰੜਕ ਰੜਕ ਵਾਲੀ ਆ, ਜਾਨ ਜਿੰਦ ਇੰਨੀ ਕਿਤੇ ਧਰੀ ਪਈ ਆ।
ਤੇ ਬਾਕੀ ਦਾ ਡਾਕਟਰ ਇਹੋ ਜਿਹੀ ਬੈੜ ਦਾ ਡਾਕਟਰ ਵੀ ਰਿਕੁਐਸਟ ਕਰਦੇ ਆ ਵੀ ਦੁੱਧ ਇਹਦਾ ਪੀਓ।
ਦੁੱਧ ਇਹਦਾ ਪੀਓ, ਫੈਟ ਵਾਲਾ ਬੱਚਿਆਂ ਨੂੰ ਚੰਗਾ।
ਓਕੇ, ਹਾਂ, ਫੈਟ ਵਾਲਾ ਫੈਟ।
ਬਾਕੀ ਮੱਝ ਤੇ ਅੱਜ ਡੂਢ ਲੱਖ ਲੱਗਦਾ। ਮੱਝ ਦੀ ਢੂਹੀ ਭੰਨੂ, ਭਾਵੇਂ ਡੇਢ ਵਾਲੀ ਲੈ ਲਈ, ਭਾਵੇਂ ਦੋ ਵਾਲੀ ਲੈ ਲਈ।
ਰੇਟ ਫਿਰ ਕੀ ਆਊਗਾ ਇਹਦਾ?
ਰੇਟ ਇਹਦਾ ਬੂਟੇ ਕਰਾਂਗੇ ਫੋਨ ਤੇ, ਦੇਵਾਂਗੇ ਜਾਇਜ਼, ਦੇ ਕੇ ਮੁੜਾਂਗੇ ਆਪਾਂ, ਇਹ ਨਹੀਂ ਕੋਈ ਗੱਲ ਵੀ
ਲੈ ਚੱਲੋ। ਹੂੰ ਸ਼ਾਈਨਿੰਗ ਵਗੈਰਾ ਚੰਗੀ ਪਿਓਰ ਆ ਗਈ ਜੀ।
ਹੈ ਪੁੱਤ।
ਆਹ ਦੇਖੋ, ਜਿਹਨੂੰ ਇਹ ਚਾਹੀਦੀ ਆ।
ਜਾਨ ਜਾਂਦਾ ਵਾਲੀ ਬੂਟੇ ਬੈਠ ਆਇਆ ਨਹੀਂ ਕੋਈ ਕਹਿ ਦੂਗਾ।
ਹੂੰ ਜੇ ਰਾਜ ਆਪਾਂ ਨੜਿਨਵੇਂ ਵਹਿੜਾਂ ਲੈ ਕੇ ਦੂਜੀਆਂ ਫੇਰ ਇੱਕ ਨਿਕਲਦੀ ਆ ਇਹ।
ਲੈ ਇਹ ਤਾਂ ਊਂ ਲੈ ਨਹੀਂ ਅੱਗ ਮਚਾ ਦਿੰਦਾ ਫਿਰ ਤਾਂ ਰੱਸਾ ਬਹਿ ਜਾ।
ਹੂੰ ਕੋਈ ਚੱਕਰ ਹੀ ਨਹੀਂ।
ਲੈ ਸੀਲ ਠੰਡੀ ਪੰਦਰਾਂ ਪਲੱਸ ਦੇ ਦੂ, ਯਾਦ ਕਰੂ ਜਿਹੜਾ ਲੈ ਜਾ।
ਮੈਂ ਕਿਹਾ ਬਰਫ ਹੀ ਆ। ਤੇ ਦਿਨ ਕਿੰਨੇ ਕੱਟ ਜੂ ਬਾਈ ਇਹ?
ਇਹ ਹਫਤਾ ਮੰਨ ਕੇ ਲੈ ਲਿਆ, ਅੱਠ ਨੌ ਦਿਨ ਤਾਂ ਲੈ ਜੂ ਬੂਟੇ ਤੇ, ਪਰ ਦੁੱਧ ਖਰਾ ਦੇਊ, ਗਰੰਟਡਦਾਰ ਪੰਦਰਾਂ ਪਲੱਸ ਦੁੱਧ ਦੇਊ।
ਰੇਟ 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 ਸਹੀ ਜਿਹੀ ਹੋਊ।
ਰੇਟ ਦੇ ਕੇ ਮੁੜਾਂਗੇ, ਅਗਲਾ ਮੰਨੂ ਪਾਸੇ ਤੋਂ ਪਤਾ ਕਰਕੇ ਆ ਜੇ, ਦਸ ਹਜ਼ਾਰ ਦਾ ਫਰਕ ਹੋਊ ਗਾਂ ਮਗਰ।
ਓਕੇ, ਇੱਕ ਇੱਕ ਤੁਹਾਨੂੰ ਸ਼ਾਹੀਵਾਲ ਦਿਖਾਤੀ, ਬਰਫ
ਜਰਸੀ ਲੈ ਲੈ, ਸਾਹੀਵਾਲ ਲੈ ਲੈ, ਦਸ ਹਜ਼ਾਰ ਦਾ ਬੱਟਾ ਹੋਊ, ਪਾਸਿਓਂ ਗੇੜਾ ਦੇ ਕੇ ਫੇਰ ਆ ਜੇ ਮੇਰੇ ਕੋਲ।
ਬਰਫ ਦੀ ਸਿੱਲ ਹੋਈ ਆ ਤਾਂ ਹਨਾ।
ਬਰਫ ਦੀ ਛਿੱਲੀ ਵੀਰੇ ਟੌਪ।
ਓਕੇ, ਤੇ ਇੱਧਰ ਤੁਹਾਨੂੰ ਦਿਖਾਤੀ ਜਰਸੀ ਪੰਜਾਬ ਵਾਲੀ।
ਬਾਕੀ ਪੰਜਾਬ ਵਾਲੀ ਜਰਸੀ ਕੋਈ ਲੇਖੇ ਨਹੀਂ ਇਹ ਬੈਠਦਾ।
ਹਾਂ, ਹੂੰ ਕਿਉਂਕਿ ਤੁਹਾਨੂੰ ਬਾਰ-ਬਾਰ ਤਾਂ ਦਿਖਾਉਂਦੇ ਵੀ ਕੋਈ ਚੀਜ਼ ਰਹਿ ਨਾ ਜਾਵੇ ਹਨਾ ਰਾਜ।
ਲੈ ਲੇਵੇ ਲੂਵੇ ਪੱਖੋਂ ਤੇ ਕਿਤੇ ਕਿਤੋਂ ਵੀ ਨਹੀਂ ਘੱਟ।
ਹੂੰ ਮੈਂ ਕਹਿੰਦਾ ਗੱਡੀ ਫਿਰਦੀ ਆ। ਤੇ ਨੰਬਰ ਬੋਲੋ ਜੀ।
ਨੰਬਰ ਅਠਾਨਵੇਂ ਸੱਤ ਸੌ ਤਰੇਹਠ ਸੰਤਾਲੀ ਜ਼ੀਰੋ ਸੋਲਾਂ ਬੂਟੇ, ਪਿੰਡ ਸਹਿਣਾ।
ਪਿੰਡ ਸਹਿਣਾ।
ਚਾਹੀਦੀ ਆਨਲਾਈਨ ਮੰਗਾ ਲਿਆ, ਆ ਕੇ ਲੈ ਜੇ, ਪਹੁੰਚ ਕਰ ਦਿਆਂਗੇ, ਸਾਰੀਆਂ ਸਹੂਲਤਾਂ ਨੇ।
ਓਕੇ ਜੀ, ਓਕੇ ਓਕੇ ਵੀਰੇ।
ਮਈਆਂ ਲੈਣੀਆਂ ਹੁਣ ਆ ਬੈਠੀਆਂ ਦਿਖਾ ਦੇ ਝੋਟੀਆਂ, ਚੰਗੀ ਤੋਂ ਚੰਗੀ ਪੰਦਰਾਂ ਅਠਾਰਾਂ ਪਲੱਸ ਵਾਲੀਆਂ ਝੋਟੀਆਂ।
ਆਹ ਦੇਖੋ ਜੀ, ਚੰਗੀਆਂ। ਕਿੰਨੀਆਂ ਖੜੀਆਂ ਝੋਟੀਆਂ ਵੀਰੇ ਹੁਣ?
ਹੁਣ ਆਪਣੇ ਕੋਲ ਦੋ ਤਿੰਨ ਆਉਣ ਵਾਲੀਆਂ, ਚਾਰ ਪੰਜ ਹੈਗੀਆਂ ਹੁਣ ਕੋਲੇ।
ਓਕੇ ਜੀ, ਤੇ ਬਾਕੀ ਦਾ ਦੋ ਬੈੜਾਂ ਸੀ, ਦੋ ਤੁਹਾਨੂੰ ਦਿਖਾਤੀਆਂ। ਨੰਬਰ ਬੋਲੀ ਬਾਈ।
ਨੰਬਰ ਅਠਾਨਵੇਂ ਸੱਤ ਸੌ ਤਰੇਹਠ ਬੂਟੇ ਸੰਤਾਲੀ ਜ਼ੀਰੋ ਸੋਲਾਂ, ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ, ਪੱਖੋ ਕੈਂਚੀਆਂ।
ਪਿੰਡ ਸਹਿਣਾ ਜੀ। ਧੰਨਵਾਦ ਜੀ।